ਰੋਗ ਗਿਆ, ਪ੍ਰਭ ਆਪ ਗਵਾਇਆ। ਰੋਗ ਗਿਆ, ਪ੍ਰਭ ਆਪ।
ਸਰਦਾਰ ਜਰਨੈਲ ਸਿੰਘ, ਪਿੰਡ ਮੋਤੀਪੁਰ ਖਾਲਸਾ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀਆਂ ਸੰਗਤਾਂ, ਸਾਰੇ ਮਹਾਂਪੁਰਸ਼ ਅੱਜ ਗੁਰੂ ਅਰਜਨ ਦੇਵ ਮਹਾਰਾਜ, ਮਾਤਾ ਗੰਗਾ ਜੀ ਦੇ ਵਿਆਹ ਪੁਰਬ ਤੇ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਆਈਆਂ ਔਰ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਹਰ ਸਾਲ ਦੀ ਤਰ੍ਹਾਂ ਹੀ ਉਤਸ਼ਾਹ ਵੀ ਬਹੁਤ ਵਧੀਆ ਦੇਖਣ ਨੂੰ ਮਿਲਿਆ ਜੀ। ਇਸ ਸਾਲ ਸੰਗਤਾਂ ਦੇ ਰੂਪ ਵਿੱਚ ਗੁਰਦੁਆਰਾ ਸਾਹਿਬ ਵੱਖਰਾ ਕੀ ਦੇਖਣ ਨੂੰ ਮਿਲਿਆ?
ਤੇ ਵੀ ਹਰ ਸਾਲ ਜਿਹੜਾ ਜੋੜ ਮੇਲੇ ਤੇ, ਮਹਾਰਾਜ ਦੇ ਵਿਆਹ ਪੁਰਬ ਤੇ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਹੁੰਮ ਹੁਮਾ ਕੇ ਆਉਂਦੀਆਂ। ਦੇਸ਼ ਵਿਦੇਸ਼ ਵਿੱਚ ਵੀ ਸੰਗਤਾਂ ਬਹੁਤ ਆਈਆਂ। ਸਾਡੇ ਵੀਰ ਇੱਥੇ ਅਮਰੀਕਾ ਦੇ ਚ ਭਾਜੀ ਹੁਣੀ, ਮੌ ਸਾਹਿਬ ਭਾਈ ਗੁਰਚੇਤਨ ਸਿੰਘ ਵੀ ਉਚੇਚੇ ਤੌਰ ਤੇ ਆਏ ਆ, ਹਰੇਕ ਸਾਲ ਆਉਂਦੇ ਆ। ਇੱਥੇ ਜਿਹੜੀ ਆ ਪ੍ਰਬੰਧਕ ਕਮੇਟੀ ਆ ਜਿਹੜੀ ਮੌ ਸਾਹਿਬ ਦੀ, ਉਹ ਵੀ ਬੜਾ ਵੱਡਾ ਪ੍ਰਬੰਧ ਕਰਦੀ ਆ, ਜਿਹੜਾ ਨਾਲ ਸਾਥ ਦਿੰਦੇ ਆ ਸਾਰਿਆਂ ਨੇ। ਤੇ ਮੇਰੇ ਵੀਰ ਡਾਕਟਰ ਸਾਹਿਬ ਇੱਥੇ ਹਰਪਾਲ ਸਿੰਘ ਜੀ, ਇੱਥੇ ਮਨਪ੍ਰੀਤ ਸਿੰਘ ਮੰਨਾ, ਬਾਕੀ ਬਾਬਾ ਜੀ, ਉਹਨਾਂ ਦਾ ਬੜਾ ਯੋਗਦਾਨ ਆ ਔਰ ਸਾਰੇ ਰਲ ਮਿਲ ਕੇ ਸੰਗਤਾਂ ਦੇ ਸਹਿਯੋਗ ਨਾਲ ਲੰਗਰਾਂ ਵਿੱਚ ਪਹਿਲਾਂ ਡਿਊਟੀਆਂ ਲੱਗਦੀਆਂ ਇੱਥੇ ਸਾਰੀਆਂ, ਕਿੱਦਾਂ ਕਿੱਦਾਂ ਜਿਹੜਾ ਸਾਰਾ ਸਮਾਗਮ ਜਿਹੜਾ ਕਰਨਾ। ਤੇ ਸੰਗਤਾਂ ਜਿਹੜੀਆਂ ਅਲੱਗ-ਅਲੱਗ ਪਿੰਡਾਂ ਤੋਂ ਲੰਗਰ ਬਣਾ ਕੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬਣਾ ਕੇ ਇੱਥੇ ਲਿਆਉਂਦੀਆਂ ਔਰ ਪਰੇ ਵੀ ਜਿਹੜੇ ਜਿਹੜੀਆਂ ਪੂਰੀਆਂ ਛੋਲੇ ਦੇ ਲੰਗਰ ਲੱਗੇ ਆ ਔਰ ਹਰ ਤਰ੍ਹਾਂ ਦੀ ਮਠਿਆਈ ਜਿਹੜੀ ਆ ਇੱਥੇ ਲਗਭਗ ਜੋੜ ਮੇਲੇ ਤੇ ਆਉਂਦੀ ਆ। ਤੇ ਬੜੀ ਵੱਡੀ ਗਿਣਤੀ ਵਿੱਚ ਅੱਜ ਵੀ ਸੰਗਤਾਂ ਲਗਭਗ, ਜਦੋਂ ਮੈਂ ਆਇਆ ਤੇ ਬੜੀ ਦੂਰ ਤੱਕ ਇਕੱਠ ਸੀਗਾ, ਮਸਾਂ ਹੀ ਘੰਟੇ ਤੱਕ ਇੱਥੇ ਇੱਕ ਘੰਟੇ 'ਚ ਇੱਥੇ ਤੱਕ ਪਹੁੰਚੇ ਆ। ਰਸਤੇ ਵਿੱਚ ਹਰ ਪਾਸੇ ਜਾਮ ਲੱਗੇ ਆ। ਇਸ ਸਾਲ ਵੀ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਹੁੰਮ ਹੁਮਾ ਕੇ ਆਈਆਂ ਤੇ ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਲੱਖ ਲੱਖ ਵਧਾਈਆਂ। ਔਰ ਸਾਡੇ ਕਾਰ ਸੇਵਾ ਵਾਲੇ ਬਾਬਾ ਜੀ, ਬਾਬਾ ਨਿਰਮਲ ਸਿੰਘ ਜੀ ਜੋ ਦਿੱਲੀ ਵਾਲੇ ਬਾਬਾ ਜੀ, ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ, ਉਸ ਤੋਂ ਬਾਅਦ ਬਾਬਾ ਬਚਨ ਸਿੰਘ ਜੀ ਜਿਹੜੀ ਬਹੁਤ ਹੀ ਸ਼ਰਧਾ ਨਾਲ ਸਾਰੇ ਦੇਸ਼ ਵਿੱਚ ਸੇਵਾ ਕਰਾ ਰਹੇ ਆ ਤੇ ਉਹਨਾਂ ਤੋਂ ਵਸਾਏ ਜਥੇਦਾਰ ਬਾਬਾ ਨਿਰਮਲ ਸਿੰਘ ਜੀ ਜੋ ਇੱਥੇ ਕਾਰ ਸੇਵਾ ਚੱਲ ਰਹੀ ਆ, ਇਹਨਾਂ ਦਾ ਬੜਾ ਵੱਡਾ ਉਪਰਾਲਾ ਆ, ਜਿਹਦੇ ਵਿੱਚ ਪਹਿਲਾਂ ਲੰਗਰ ਹਾਲ ਬਣਿਆ ਬੜਾ ਸ਼ਾਨਦਾਰ। ਉਸ ਤੋਂ ਬਾਅਦ ਸਰਾਵਾਂ ਦੀ ਇੱਥੇ ਬੜੀ ਲੋੜ ਸੀ। ਇੱਕ ਵਾਰ ਬੜੀ ਵੱਡੀ ਗਿਣਤੀ ਵਿੱਚ ਸੰਗਤ ਆਈ ਫਿਲੌਰ ਤੇ ਰੁਕਣ ਵਾਸਤੇ ਜਗ੍ਹਾ ਨਹੀਂ, ਯੂਪੀ ਤੋਂ ਸੰਗਤ ਆਈ ਸੀ ਤੇ ਬਾਬਾ ਜੀ ਨੇ ਬੇਨਤੀ ਕੀਤੀ, ਬਾਬਾ ਜੀ ਇੱਥੇ ਸਰਾਵਾਂ ਵੀ ਬਣਾ ਕੇ ਦਿਓ। ਲਗਭਗ ਕਾਫੀ ਵੱਡੀ ਬਿਲਡ- ਲਗਭਗ ਛੱਤੀ ਕਮਰੇ ਜਿਹੜੇ ਸਰਾਵਾਂ ਦੇ ਬਣੇ ਆ, ਨਾਲ ਅਟੈਚ ਬਾਥਰੂਮ ਆ।
ਉਸ ਤੋਂ ਬਾਅਦ ਬੜਾ ਹੀ ਆਲੀ ਸ਼ਾਨਦਾਰ ਜਿਹੜਾ ਮਹਾਰਾਜ ਦਰਬਾਰ ਸਾਹਿਬ ਬਣ ਰਿਹਾ, ਉਹਦੇ ਵਿੱਚ ਬੜੀ ਸ਼ਰਧਾ ਨਾਲ ਹੁਣ ਇਸ ਟਾਈਮ ਜਿਹੜਾ ਅੰਦਰ ਜਿਹੜੀ ਆ ਕਾਫੀ ਕੰਮ ਚੱਲ ਰਿਹਾ, ਮਾਰਬਲ ਦਾ ਚੱਲ ਰਿਹਾ, ਉੱਪਰ ਜਿਹੜਾ ਡਾਊਨ ਸੀਲਿੰਗ ਹੋ ਰਹੀ ਆ। ਤੇ ਸਾਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇੱਥੇ ਜਿੰਨੇ ਵੀ ਇੱਥੇ ਮੇਰੇ ਵੀਰ ਨੇ ਜਾਂ ਦੇਸ਼ਾਂ ਵਿਦੇਸ਼ਾਂ ਵਿੱਚ ਹੈਗੇ ਆ, ਸਾਰੇ ਜਾਣੇ ਯੋਗਦਾਨ ਦਿਓ। ਤਨ ਜਿਹੜਾ ਦਾਨ ਕੀਤਾ ਤਨ ਘਟਦਾ ਨੀਗਾ। ਤੇ ਸਾਡਾ ਜਿਹੜਾ ਇੱਕ ਇੱਕ ਪੈਸਾ ਬਹੁਤ ਹੀ ਯੋਗ ਥਾਂ ਤੇ ਲੱਗਣਾ। ਜਦੋਂ ਪਹਿਲਾਂ ਇਮਾਰਤ ਬਣੀ ਸੀ, ਅੱਜ ਤੋਂ ਬੜੀ ਦੇਰ ਪਹਿਲਾਂ, ਉਸ ਟਾਈਮ ਤਾਂ ਉਸ ਟਾਈਮ ਅਸੀਂ ਨਹੀਂ ਸੀਗੇ, ਲੇਕਿਨ ਸਾਨੂੰ ਹੁਣ ਪਰਮੇਸ਼ਰ ਨੇ ਸਮਾਂ ਬਖਸ਼ਿਆ ਤੇ ਅਸੀਂ ਜਿਹੜਾ ਇੱਕ ਜਿਹੜਾ ਸਾਡਾ ਤਿਲ ਫੁੱਲ ਆ ਉਹ ਚੰਗੇ ਪਾਸੇ ਲੱਗੇ। ਸਾਡੇ ਬੱਚੇ ਯਾਦ ਕਰਿਆ ਕਰਨਗੇ ਵੀ ਜਿਹੜੇ ਸਾਡੇ ਪਿਤਾ ਜੀ ਸੀ ਉਹਨਾਂ ਨੇ ਵੀ ਇੱਥੇ ਯੋਗਦਾਨ ਪਾਇਆ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਜ਼ਰੂਰ ਜਿਹੜਾ ਸੇਵਾ ਵਿੱਚ ਯੋਗਦਾਨ ਪਾਓ। ਤੇ ਬਾਕੀ ਸਾਰੀਆਂ ਸੰਗਤਾਂ ਦਾ ਤੇ ਔਰ ਖਾਸ ਕਰਕੇ ਬਾਬਾ ਜੀ ਉਹਨਾਂ ਦਾ, ਬਾਕੀ ਜਿੰਨੇ ਮੇਰੇ ਵੀਰ ਆ ਉਹਨਾਂ ਦਾ ਸਾਰਿਆਂ ਦਾ ਧੰਨਵਾਦ, ਧੰਨਵਾਦ। ਸਤਿਗੁਰੂ ਕਿਰਪਾ ਕਰਨ। ਤੇ ਮੇਰੇ ਵੀਰ ਇੱਥੇ ਸਾਰੇ ਜਾਣੇ ਯੂਪੀ ਤੋਂ ਵੀ ਆ, ਸੰਗਤਾਂ ਬੜੀ ਵੱਡੀ ਗਿਣਤੀ ਵਿੱਚ ਆਈਆਂ, ਹਰ ਇੱਕ ਸਾਲ ਆਉਂਦੀਆਂ ਔਰ ਸੰਗਤ ਲੈ ਕੇ ਆਉਂਦੀਆਂ ਸੇਵਾ ਕਰਨ ਵਾਸਤੇ। ਜਿਹੜੀ ਆ ਜਿਹੜੇ ਲਖੀਮਪੁਰ ਖੀਰੀ ਤੋਂ ਵੀ ਔਰ ਹਰ ਜਗ੍ਹਾ ਤੋਂ ਉੱਥੇ ਸੰਗਤਾਂ ਆਈਆਂ, ਇੱਥੇ ਲੁਧਿਆਣਾ ਤੋਂ ਮੇਰੇ ਵੀਰ ਆਏ ਆ, ਬਾਕੀ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜੀਆਂ ਸੰਗਤਾਂ ਇੱਥੇ ਆਈਆਂ ਤੇ ਸਾਰੀਆਂ ਸੰਗਤਾਂ ਦਾ ਅਸੀਂ ਧੰਨ- ਧੰਨਵਾਦ ਕਰਦੇ ਹਾਂ। ਤੇ ਮੇਰੇ ਇੱਥੇ ਡਾਕਟਰ ਵੀਰ ਇੱਥੇ ਭਾਜੀ ਮਨ- ਮਨਪ੍ਰੀਤ ਸੰਗੋਵਾਲ ਵਾਲੇ, ਅਮਰੀਕ ਸਿੰਘ ਫਿਲੌਰ ਤੋਂ, ਬਾਕੀ ਸਾਰੀ ਨਾਲ ਟੀਮ ਜਿਹੜੀ ਸਾਡੀ ਹੈਗੀ ਆ ਤੇ ਉਹ ਜਿਹੜੇ ਆ ਸਾਰੇ ਜਣੇ ਪੱਚੀ ਸਾਹਿਬ ਬੈਠੇ ਨੇ ਇੱਥੇ, ਸਾਰੀਆਂ ਸੰਗਤਾਂ ਤੇ ਇਹ ਸਾਰੇ ਜਣੇ ਯੋਗਦਾਨ ਦਿੰਦੀਆਂ।
ਐਨ ਆਰ I ਵੀਰਾਂ ਨੂੰ ਜੀ ਜਿੱਦਾਂ ਆਪਣੀ ਇਮਾਰਤ ਜਿਹਦਾ ਇੰਨੀ ਸ਼ਾਨਦਾਰ ਆਪਣੇ ਗੁਰਦੁਆਰਾ ਸਾਹਿਬ ਦੀ ਤਿਆਰ ਹੋ ਰਹੀ, ਐਨ ਆਰ I ਵੀਰਾਂ ਨੂੰ ਵਧੀਆ ਸਹਿਯੋਗ ਮਿਲ ਰਿਹਾ ਜੀ।
ਹਾਂ, ਸਾਰੇ ਜਣੇ ਸਾਥ ਦੇ ਰਹੇ ਆ। ਮੈਂ ਬਾਬਾ ਜੀ ਉਹਨਾਂ ਨੂੰ ਵੀ ਇੱਕ ਬੇਨਤੀ ਕਰੂੰਗਾ, ਸਾਡੇ ਇੱਥੇ ਕਾਲਜ ਦੀ ਬੜੀ ਸਾਨੂੰ ਲੋੜ ਆ, ਜਿੱਥੇ ਐਡਾ ਵੱਡਾ ਉਪਰਾਲਾ ਕਰਦੇ ਆ ਮਹਾਂਪੁਰਸ਼, ਜਿੱਥੇ ਪੁਲਾਂ ਦੀ ਵੀ ਕਿਤੇ ਲੋੜ ਸੀ ਉੱਥੇ ਵੱਡੇ ਵੱਡੇ ਪੁਲ ਬਣਾਏ ਆ, ਜਾਂ ਦਿੱਲੀ ਬੜਾ ਵੱਡਾ ਹਸਪੀਟਲ ਬਣਾਇਆ, ਅੱਠ ਦਿਨ ਉੱਥੇ ਲੈਂਟਰ ਪੈਂਦਾ ਰਿਹਾ। ਤੇ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਵੀ ਇੱਥੇ ਇੱਕ ਲੜਕੀਆਂ ਦਾ ਸਾਨੂੰ ਕਾਲਜ ਚਾਹੀਦਾ, ਕਿਉਂਕਿ ਬੱਚੀਆਂ ਇੱਥੋਂ ਬਹੁਤ ਦੂਰ ਜਾਂਦੀਆਂ ਪੜ੍ਹਨ ਵਾਸਤੇ। ਇਹਨਾਂ ਵਾਸਤੇ ਕੋਈ ਵੱਡਾ ਕੰਮ ਨਹੀਂ ਹੈਗਾ, ਕਾਰਜ ਨਹੀਂ ਹੈਗਾ। ਇੱਕ ਵਧੀਆ ਜਗ੍ਹਾ ਵੀ ਇੱਥੇ ਚਲੋ ਅਸੀਂ ਅਰੇਂਜਮੈਂਟ ਕਰ ਦਾਂਗੇ ਰਲ ਮਿਲ ਕੇ, ਤੇ ਇੱਕ ਵਧੀਆ ਆਲੀ ਸ਼ਾਨਦਾਰ ਜਿਹੜਾ ਲੜਕੀਆਂ ਵਾਸਤੇ ਕਾਲਜ ਬਣਾ ਕੇ ਦੇਣ ਸਾਨੂੰ, ਇਹ ਬੇਨਤੀ ਜ਼ਰੂਰ ਕਰੂੰਗਾ। ਤੇ ਨਾਲ ਦੀ ਨਾਲ ਇੱਥੇ ਕੋਈ ਨਾਲ ਵਿੱਚ ਬੱਚੇ ਗੁਰਮਤਿ ਸਿਖਾਉਣ ਵਾਸਤੇ ਜਿਹੜਾ ਨਾਲ ਦੀ ਨਾਲ ਟੀਚਰ ਰੱਖੇ ਜਾਣ, ਜਿੱਥੇ ਢਾਡੀ ਸਾਡੇ ਸਿੰਘ ਪੈਦਾ ਕਰਨ ਵਾਸਤੇ, ਕੀਰਤਨ ਵਾਸਤੇ ਜਾਂ ਕਵੀਸ਼ਰੀ ਜਿਹੜੇ ਵ- ਵਧੀਆ ਵਧੀਆ ਜਥੇ ਤਿਆਰ ਹੋਣ, ਉਹਨਾਂ ਵਾਸਤੇ ਵੀ ਇੱਕ ਜਿਹੜਾ ਕੋਚਿੰਗ ਸੈਂਟਰ ਬਣਾਉਣ, ਆਹ ਸੰਗੀਤ ਅਕੈਡਮੀ ਬਣਾਉਣ, ਇਹ ਵੀ ਜ਼ਰੂਰੀ ਇਹਨਾਂ ਨੂੰ ਬੇਨਤੀ ਆ ਕਿ ਜ਼ਰੂਰ ਇੱਥੇ ਸਾਡਾ ਸਾਥ ਦੇਣ ਇਹਦੇ ਵਿੱਚ ਤੇ ਬਾਬਾ ਜੀ ਹੁਣ ਇਹਦੇ ਲਈ ਉਪਰਾਲਾ ਕਰਨ।
ਸੰਗੀ ਸੰਗੀਤ ਅਕੈਡਮੀ। ਹਾਂਜੀ, ਸੰਗੀਤ।
ਮਹਾਂਪੁਰਸ਼ ਜਿਹੜੇ ਇਹ ਕਾਰਜ ਕਰ ਸਕਦੇ ਆ। ਤੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਤਾਂ ਸੰਗਤ ਇੰਨਾ ਸਾਥ ਦਿੰਦੀ ਆ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜਦੋਂ ਕਿਸਾਨੀ ਧਰਨਾ ਵੀ ਚੱਲਦਾ ਸੀ ਤਾਂ ਉਹਨਾਂ ਨੇ ਇੰਨਾ ਕੁ ਜਿਹੜਾ ਤਾਣ ਲਾਇਆ, ਬਹੁਤ ਸਾਥ ਦਿੱਤਾ। ਜੇ ਸਾਡੇ ਕਿਸੇ ਕੰਡਾ ਹੀ ਵੱਜਦਾ ਤਾਂ ਉਹਨਾਂ ਨੂੰ ਦਰਦ ਉਹਨਾਂ ਨੂੰ ਹੁੰਦਾ, ਉਹ ਹਮੇਸ਼ਾ ਸਾਡਾ ਸਾਥ ਦਿੰਦੇ ਆ। ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਮੇਰੇ ਵੀਰ ਆ, ਸਾਰਿਆਂ ਦਾ ਬਾਰੇ ਚੜ੍ਹਦੀ ਕਲਾ ਕਰੇ, ਉਹਨਾਂ ਦੇ ਸਿਰ ਤੇ ਹੱਥ ਰੱਖੇ, ਕਿਰਪਾ ਕਰਨ ਸਤਿਗੁਰੂ, ਉਹਨਾਂ ਦੇ ਕਾਰੋਬਾਰ 'ਚ ਵਾਧੇ ਹੋਣ, ਉਹਨਾਂ ਨੂੰ ਤਰੱਕੀਆਂ ਬਖਸ਼ਣ। ਸਾਰੇ ਸੰਸਾਰ 'ਚ ਹੀ ਸਤਿਗੁਰੂ ਦੀ ਕਿਰਪਾ ਨਾਲ ਖਾਲਸੇ ਪੰਥ ਦੀ ਚੜ੍ਹਦੀ ਕਲਾ ਹੋਵੇ, ਗੁਰੂ ਸਾਹਿਬ ਦੀ ਜੈ ਜੈਕਾਰ ਹੋਵੇ, ਸਤਿਗੁਰੂ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਗ ਗਿਆ, ਪ੍ਰਭ ਆਪ ਗਵਾਇਆ। ਰੋਗ ਗਿਆ, ਪ੍ਰਭ ਆਪ ਗਵਾਇਆ। ਨੀਂਦ ਪਈ, ਸੁਖ ਸਹਿਜ ਘਰ ਆਇਆ। ਨੀਂਦ ਪਈ, ਸੁਖ ਸਹਿਜ ਘਰ ਆਇਆ। ਰੋਗ ਗਿਆ, ਪ੍ਰਭ ਆਪ ਗਵਾਇਆ। ਰੱਜ ਰੱਜ ਭੋਜਨ ਖਾਵੋ ਮੇਰੇ ਭਾਈ।
ਇਸ ਬੂਟੇ ਨੂੰ ਇੰਨਾ ਸ਼ਰਧਾ ਤੇ ਸਤਿਕਾਰ ਦੇਣਾ ਕਿ ਪੰਜਵੇਂ ਪਾਤਸ਼ਾਹ ਸਾਡੇ ਤੇ ਰਹਿਮਤ ਕਰਿਆ। ਪਤਾ ਨਹੀਂ ਇਹਦੇ ਪਿੱਛੇ ਰਾਜਨੀਤਿਕ ਘਰਾਣਿਆਂ ਦਾ ਹੱਥ ਹੈ। ਕਰਦੇ ਨੇ ਉਹਨਾਂ ਨੂੰ ਸਲਾਈ ਕਹਿ ਕੇ ਉਹਨਾਂ ਨੂੰ, ਮੈਂ ਸਮਝਦਾ ਕਿ ਅੱਜ ਸਿੱਖ ਕੌਮ ਲਈ ਸਭ ਤੋਂ ਮਾੜੀ ਗੱਲ ਇਸ ਗੱਲ ਦੇ ਵਿੱਚ ਹੋ ਰਹੀ ਹੈ ਕਿ ਜੇ ਗੁਰੂ ਸਾਹਿਬ ਤੇ ਹਮਲੇ ਹੋ ਰਹੇ ਨੇ, ਉਹ ਵੀ ਪੰਜਾਬ ਦੀ ਉਸ ਧਰਤੀ ਤੇ ਹੋ ਰਹੇ ਨੇ ਜਿਸ ਧਰਤੀ ਤੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਰਾਖੀ ਲਈ ਭਗਵਾਨ ਪ੍ਰਬੰਧਕ ਕਮੇਟੀ ਹੋਂਦ ਵਿੱਚ ਹੈ। ਇਸ ਕਰਕੇ ਆਪਾਂ ਨੂੰ ਗੁਰੂ ਸਾਹਿਬ ਦੀ ਰਾਖੀ ਵਾਸਤੇ, ਗੁਰੂ ਸਾਹਿਬ ਦੇ ਸਿਧਾਂਤਾਂ ਦੇ ਵਾਸਤੇ ਪਹਿਰਾ ਦੇਣ ਲਈ ਅੱਜ ਆਪਣੇ ਬੱਚਿਆਂ ਨੂੰ ਪ੍ਰੇਰਨਾ ਦੇਣ ਦੀ ਲੋੜ ਹੈ। ਵੈਸੇ ਤਾਂ ਸੌ ਪਰਸੈਂਟ ਅਸੀਂ ਬੱਚੇ ਬਾਹਰ ਭੇਜ ਰਹੇ ਹਾਂ ਆਪਣੀ ਕਮਾਈ ਦੀ ਕਿਰਤ ਵਿੱਚ ਵਾਧਾ ਕਰਨ ਵਾਸਤੇ, ਉਹਨਾਂ ਨੂੰ ਵਿਦੇਸ਼ਾਂ ਦਾ ਰਸਤਾ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ। ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀਐ,
ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀਐ।
ਸੱਚਾ ਵੇ ਪਰਵਾਹ, ਸੱਚਾ ਵੇ ਪਰਵਾਹ, ਸੱਚਾ ਵੇ ਪਰਵਾਹ, ਸੱਚਾ ਵੇ ਪਰਵਾਹ। ਵਾਹ ਮੇਰੇ ਸਾਹਿਬਾ ਵਾਹ, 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 ਵਾਹ ਮੇਰੇ ਸਾਹਿਬਾ ਵਾਹ। ਦੁਨੀਆ ਨਾ ਸਾਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਵਾਹ ਮੇਰੇ ਸਾਹਿਬਾ ਵਾਹ, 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 ਵਾਹ ਮੇਰੇ ਸਾਹਿਬਾ ਵਾਹ। ਦੁਨੀਆ ਕੇਰੀ ਦੋਸਤੀ ਮਨਮੁਖ ਦਜ ਮਰਨ, ਜੰਪੁਰ ਬੱਦੇ ਮਾਰੀਐ ਵੇਲਾ ਨਾਲ ਹਨ। ਜੰਪੁਰ ਬੱਦੇ ਮਾਰੀਐ ਵੇਲਾ ਨਾਲ ਹਨ, ਜੰਪੁਰ ਬੱਦੇ ਮਾਰੀਐ ਵੇਲਾ ਨਾਲ ਹਨ। ਵਾਹ ਮੇਰੇ ਸਾਹਿਬਾ ਵਾਹ, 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 ਵਾਹ ਮੇਰੇ ਸਾਹਿਬਾ ਵਾਹ। ਗੁਰਮੁਖ ਜਨਮ ਸਕਾਰਥਾ।